ਪੰਜਵੇਂ ਗੁਰਾਂ ਦੀ ਚੜ੍ਹ ਪਈ ਬਰਾਤ ਜੀ, ਪੰਜਵੇਂ ਗੁਰਾਂ ਦੀ ਚੜ੍ਹ ਪਈ ਬਰਾਤ ਜੀ, ਪੰਜਵੇਂ ਗੁਰਾਂ ਦੀ ਚੜ੍ਹ ਪਈ ਬਰਾਤ ਜੀ, ਪੰਜਵੇਂ ਗੁਰਾਂ ਦੀ ਚੜ੍ਹ ਪਈ ਬਰਾਤ ਜੀ। ਮਾਤਾ ਭਾਨੀ ਸਾਰੇ ਸ਼ਗਨ ਮਨਾਏ ਨੇ, ਮਾਤਾ ਭਾਨੀ ਸਾਰੇ ਸ਼ਗਨ ਮਨਾਏ ਨੇ, ਭਾਈ ਗੁਰਦਾਸ ਜਾਮਾ ਲੈ ਕੇ ਆਏ ਨੇ, ਭਾਈ ਗੁਰਦਾਸ ਜਾਮਾ ਲੈ ਕੇ ਆਏ ਨੇ।
ਵਾਲੀ ਵੱਡੀ ਭਰ ਕੇ ਬਰਾਤ ਜੀ, ਜੀ ਭਰ ਕੇ ਬਰਾਤ ਜੀ, ਪੰਜਵੇਂ ਗੁਰਾਂ ਦੀ ਚੜ੍ਹ ਪਈ ਬਰਾਤ ਜੀ, ਪੰਜਵੇਂ ਗੁਰਾਂ ਦੀ ਚੜ੍ਹ ਪਈ ਬਰਾਤ ਜੀ।
ਕਰ ਅਰਦਾਸ ਗੁਰਾਂ ਪਾਏ ਚੱਲੇ ਨੇ, ਕਰ ਅਰਦਾਸ ਗੁਰਾਂ ਪਾਏ ਚੱਲੇ ਨੇ, ਸੰਤਾਂ ਦੀ ਬਰਾਤ ਨੈਣ ਮੱਤ ਵਾਲੇ ਨੇ, ਸੰਤਾਂ ਦੀ ਬਰਾਤ ਨੈਣ ਮੱਤ ਵਾਲੇ ਨੇ।
ਦੇ ਪਿੱਛੋਂ ਜਿਵੇਂ ਖੜੀ ਰਾਤ ਜੀ, ਹਾਂਜੀ ਖੜੀ ਰਾਤ ਜੀ,
ਪੰਜਵੇਂ ਗੁਰਾਂ ਦੀ ਚੜ੍ਹ ਪਈ ਬਰਾਤ ਜੀ, ਪੰਜਵੇਂ ਗੁਰਾਂ ਦੀ ਚੜ੍ਹ ਪਈ ਬਰਾਤ ਜੀ। ਮੂਰੇ ਮੂਰੇ ਰਾਗੀ ਸਿੰਘ ਬਾਣੀ ਪੜ੍ਹਦੇ, ਕੀਰਤਨ ਸੁਣ ਮਨ ਜਾਂਦੇ ਠਰਦੇ। ਮੂਰੇ ਮੂਰੇ ਰਾਗੀ ਸਿੰਘ ਬਾਣੀ ਪੜ੍ਹਦੇ, ਕੀਰਤਨ ਸੁਣ ਮਨ ਜਾਂਦੇ ਠਰਦੇ, ਕੀਰਤਨ ਸੁਣ ਮਨ ਜਾਂਦੇ ਠਰਦੇ।
ਭੇਟਾ ਕੀਤੀ ਕਈਆਂ ਪੈਰ ਦੀ ਸੁਗਾਤ ਜੀ, ਪੈਰ ਦੀ ਸੁਗਾਤ ਜੀ, ਪੰਜਵੇਂ ਗੁਰਾਂ ਦੀ ਚੜ੍ਹ ਪਈ ਬਰਾਤ ਜੀ, ਪੰਜਵੇਂ ਗੁਰਾਂ ਦੀ ਚੜ੍ਹ ਪਈ ਬਰਾਤ ਜੀ।
ਭਾਈ ਗੁਰਦਾਸ ਬਾਬਾ ਬੁੱਢਾ ਨਾਲ ਨੇ, ਜਾਜੀ ਸਾਰੇ ਬੰਨ ਤੁਰੇ ਅੱਜ ਪਾਲ ਨੇ, ਜਾਜੀ ਸਾਰੇ ਤੁਰੇ ਬੰਨ ਅੱਜ ਪਾਲ ਨੇ।
ਅੱਖੀਆਂ ਨੇ ਕੀਤੀ ਅੱਖੀਆਂ ਨਾਲ ਬਾਤ ਜੀ, ਅੱਖੀਆਂ ਨੇ ਕੀਤੀ ਅੱਖੀਆਂ ਨਾਲ ਬਾਤ ਜੀ, ਅੱਖੀਆਂ ਨੇ ਕੀਤੀ ਅੱਖੀਆਂ ਨਾਲ ਬਾਤ ਜੀ, ਪੰਜਵੇਂ ਗੁਰਾਂ ਦੀ ਚੜ੍ਹ ਪਈ ਬਰਾਤ ਜੀ, ਪੰਜਵੇਂ ਗੁਰਾਂ ਦੀ ਚੜ੍ਹ ਪਈ ਬਰਾਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ nakodar ਦੇ ਪਿੰਡ malri ਵਿੱਚ ਬੈਠੇ ਹਾਂ, ਜਿੱਥੇ ਕਿ ਇਤਿਹਾਸਿਕ ਮੇਲਾ ਜਿਹੜਾ malri sahib ਦਾ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੋ ਰਿਹਾ ਆ, ਔਰ ਸਾਡੇ ਵਿੱਚ ਪਰਉਪਕਾਰ ਸਿੰਘ ਜੀ ਖਾਲਸਾ ਸਾਡੇ ਬਾਬਾ ਜੀ ਬੈਠੇ ਆ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਇਤਿਹਾਸ ਹੈਗਾ ਗੁਰਦੁਆਰਾ ਸਾਹਿਬ ਦਾ। ਅਸੀਂ ਦੇਖ ਰਹੇ ਹਾਂ ਸਵੇਰ ਤੋਂ ਹੀ ਇੰਨੀ ਦੁਨੀਆ ਜਿਹੜੀ ਗੁਰਦੁਆਰਾ ਸਾਹਿਬ ਆ ਰਹੀ ਆ, ਔਰ ਇਹ ਦੋ ਦਿਨ ਦਾ ਜਿਹੜਾ ਮੇਲਾ ਹੁੰਦਾ ਆ। ਤੇ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ। ਬਾਬ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਇਤਿਹਾਸ ਹੈਗਾ ਗੁਰਦੁਆਰਾ ਸਾਹਿਬ ਦਾ?
ਇਹ ਜੀ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਮੌ ਸਾਹਿਬ ਵਿਆਹੁਣ ਲਈ ਆਏ ਸੀ ਮਾਤਾ ਗੰਗਾ ਜੀ ਨੂੰ, ਤੇ ਜਦੋਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਤੁਰੇ ਸੀ, ਜਿਹੜਾ ਘਰਦਿਆਂ ਨੇ ਉਹਨਾਂ ਦੇ ਨਾਨਕਿਆਂ ਨੇ ਜੋੜਾ ਜਾਮਾ ਲਿਆਂਦਾ ਸੀ, ਉਹਨਾਂ ਨੇ ਇੱਕ ਸ਼ਰਤ ਤੇ ਉੱਥੋਂ ਜੋੜਾ ਪਹਿਨਿਆ ਸੀ ਕਿ ਰਸਤੇ ਦੇ ਵਿੱਚ ਜਾ ਕੇ ਸਾਨੂੰ ਜੋੜਾ ਲਾਹੁਣਾ ਪੈਣਾ ਹੈ। ਉੱਥੋਂ ਤੁਰ ਕੇ ਬਰਾਤ ਦੇ ਨਾਲ ਉਹ ਇੱਥੇ malri sahib ਦੀ ਧਰਤੀ ਤੇ ਪਹੁੰਚੇ ਤੇ ਬਾਬਾ ਮੱਲ ਜੀ ਨੇ ਉਹ ਜੋੜਾ ਬਣਾ ਕੇ ਰੱਖਿਆ ਸੀ ਤੇ ਨਾਨਕਿਆਂ ਵਾਲਾ ਜੋੜਾ ਇੱਥੇ ਲਾਇਆ, ਤੇ ਜਿਹੜਾ ਬਾਬਾ ਮੱਲ ਜੀ ਨੇ ਬਣਾਇਆ ਹੋਇਆ ਜੋੜਾ ਜਦੋਂ ਉਹਨਾਂ ਦੇ ਚਰਨਾਂ ਵਿੱਚ ਪਾਇਆ ਤੇ ਬਾਬਾ ਜੀ ਦਾ ਸਰੀਰ ਜਿਹੜਾ ਸੀ ਪਹਿਲਾਂ ਰੋਗੀ ਸੀ, ਪਰ ਜਦੋਂ ਉਹਨਾਂ ਨੇ ਜੋੜਾ ਪਹਿਨਾਇਆ ਤੇ ਸਰੀਰ ਤੰਦਰੁਸਤ ਹੋ ਗਿਆ। ਤੇ ਉਸ ਵੇਲੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹਨਾਂ ਸਥਾਨਾਂ ਤੇ ਵਾਰ ਦਿੱਤਾ ਕਿ ਜਿਹੜਾ ਵੀ ਸੱਤ ਚੌਂਕੀਆਂ ਹਰ ਸ਼ਨੀਵਾਰ ਇੱਥੇ ਭਰੇਗਾ, ਉਹਨਾਂ ਨੂੰ ਤੰਦਰੁਸਤੀਆਂ ਤੇ ਚੜ੍ਹਦੀਆਂ ਕਲਾਂ ਦੀਆਂ ਦਾਤਾਂ ਮਿਲਣਗੀਆਂ। ਤੇ ਇਹ ਵਾਰ ਗੁਰੂ ਅਰਜਨ ਦੇਵ ਮਹਾਰਾਜ ਨੇ ਦਿੱਤਾ ਸੀ ਤੇ ਉਹਨਾਂ ਦੇ ਇੱਥੇ ਆਉਣ ਦੀ ਖੁਸ਼ੀ ਦੇ ਵਿੱਚ ਹਰ ਸਾਲ ਜਿਹੜਾ ਕਿ ਜੇਠ ਦਾ ਲਗਭਗ ਆਖਰੀ ਜਿਹੜਾ ਸ਼ਨੀ ਐਤਵਾਰ, ਉਹ ਦੋ ਦਿਨ ਉਹ ਮੇਲਾ ਮਨਾਇਆ ਜਾ ਰਿਹਾ ਹੈ। ਤੇ ਇਸ ਵੇਲੇ ਆਪ ਜੀ ਨੇ ਦੇਖਿਆ ਹੀ ਹੋਵੇਗਾ ਕਿ ਚਾਰ ਸੌ ਪੈਂਤੀਵਾਂ ਸਾਲਾਨਾ ਜੋੜ ਮੇਲਾ ਗੁਰਦੁਆਰਾ ਸਾਹਿਬ ਦੀ ਨਿਗਰਾਨ ਕਮੇਟੀ ਤੇ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ।
ਬਾਬਾ ਜੀ, ਅਸੀਂ ਦੇਖ ਰਹੇ ਹਾਂ ਦੇਸ਼ਾਂ ਤੋਂ ਵਿਦੇਸ਼ਾਂ ਤੋਂ ਵੀ ਕਾਫੀ ਸੰਗਤ ਆਈ ਹੋਈ ਆ, ਔਰ ਮੈਂ ਦੇਖ ਰਿਹਾ ਸੀਗਾ ਇੱਥੇ ਜਿਹੜੀ ਚਰਨ ਧੂੜ ਜਿਹੜੀ ਆ ਉੱਥੇ ਬਾਬਾ ਮੱਲ ਜੀ ਦੇ ਜਿਹੜਾ ਬੋਰਡ ਲੱਗਾ ਆ, ਉੱਥੋਂ ਹੀ ਮਿੱਟੀ ਲੈ ਕੇ ਜਿਹੜੀ ਜਾ ਰਹੇ ਆ ਕੁਝ ਲਿਫਾਫੇ 'ਚ ਭਰ ਕੇ, ਉਹਦਾ ਉਹਦੇ ਬਾਰੇ ਸੰਗਤਾਂ ਨੂੰ ਵੀ ਜਿਹੜਾ ਜਾਣੂ ਕਰਾਓ
ਹਾਂਜੀ, ਦੇਖੋ ਜੀ, ਆਪਾਂ ਉਹਨੂੰ ਅਸੀਂ ਚਰਨ ਧੂੜ ਕਹਿ ਸਕਦੇ ਹਾਂ, ਆਪਾਂ ਉਹਨਾਂ ਨੂੰ ਮਿੱਟੀ ਨਹੀਂ ਕਹਿ ਸਕਦੇ, ਠੀਕ ਹੈ ਜੀ। ਤੇ ਇੱਥੇ ਜਦੋਂ ਵੀ ਕੋਈ ਆਉਂਦਾ ਹੈ ਕਿ ਉਸ ਵੇਲੇ ਪਹਿਲਾਂ ਕੋਈ ਸਾਬਣ ਨਹੀਂ ਸੀ ਹੁੰਦੇ, ਕੁਛ ਨਹੀਂ ਸੀ ਹੁੰਦਾ, ਤੇ ਇਸ ਕਰਕੇ ਜਦੋਂ ਵੀ ਇਹ ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਹੋਈ, ਇੱਥੇ ਗੁਰੂ ਮਹਾਰਾਜ ਜੀ ਨੇ ਚਰਨ ਪਾਏ ਨੇ, ਤੇ ਉਦੋਂ ਦਾ ਹੀ ਵੱਡੇ ਵਡੇਰਿਆਂ ਦੇ ਵੇਲੇ ਤੋਂ ਸ਼ੁਰੂ ਹੋਇਆ ਕਿ ਜਿਹੜਾ ਵੀ ਕੋਈ ਅੰਗ ਦੁਖਦਾ ਉੱਤੇ ਰਾਖ ਮਲਦੇ ਨੇ, ਤਾਂ ਜਦੋਂ ਰਾਖ ਮਲਦੇ ਨੇ ਤੇ ਸਾਡੇ ਦੇਖਦਿਆਂ ਦੀ ਗੱਲ ਹੈ ਕਿ ਤੇ ਵੀਲ ਚੇਅਰਾਂ ਤੇ ਆਉਣ ਵਾਲੇ ਵੀ ਸਤਵੀਂ ਚੌਂਕੀ ਤੇ ਤੇ ਬੜੇ ਵਧੀਆ ਤਰੀਕੇ ਦੇ ਨਾਲ ਤੰਦਰੁਸਤ ਹੋ ਕੇ ਇੱਥੋਂ ਗਏ ਨੇ।
ਜੀ।
ਤੇ ਬਾਬਾ ਜੀ, ਇਹ ਕਿੰਨੇ ਦਿਨ ਦਾ ਮੇਲਾ ਹੈਗਾ ਆ ਔਰ ਕ- ਇਹ ਹੋਰ ਕੀ ਕੀ ਜਿਹੜੇ ਜਿਹੜੇ ਢਾਡੀ ਜਥੇ ਆ ਵੀ ਕਿਵੇਂ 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 ਕਿ ਪ੍ਰੋਗਰਾਮ ਚੱਲਦਾ, ਸਾਰੀ ਰਾਤ ਵੀ ਚੱਲਦਾ ਆ?
ਹਾਂਜੀ, ਇਹ ਤੇ ਦੋ ਦਿਨ ਚੱਲਣਾ ਜੀ। ਅੱਜ ਸਵੇਰ ਤੋਂ ਲਗਭਗ ਦਸ ਵਜੇ ਦੇ ਦੀਵਾਨ ਸ਼ੁਰੂ ਹੋਏ ਨੇ, ਸਾਰੀ ਰਾਤ ਚੱਲਣੇ ਨੇ ਸਵੇਰ ਦੇ ਛੇ ਵਜੇ ਤੱਕ, ਤੇ ਐਤਵਾਰ ਨੂੰ ਦਿਨੇ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਫਿਰ ਦੀਵਾਨ ਚੱਲਣੇ ਨੇ। ਉਪਰੰਤ ਭਲਵਾਨਾਂ ਦੀਆਂ ਕੁਸ਼ਤੀਆਂ ਵੀ ਹੋਣੀਆਂ ਨੇ ਗੁਰੂ ਸਾਹਿਬਾਨਾਂ ਦੇ ਹੁਕਮ ਅਨੁਸਾਰ, ਤੇ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀਆਂ ਸੰਗਤਾਂ ਆ ਕੇ ਬਹੁਤ ਤਨ ਮਨ ਤੇ ਧਨ ਨਾਲ ਇੱਥੇ ਸੇਵਾ ਕਰਦੇ ਨੇ, ਤੇ ਜਿਹੜੇ ਢਾਡੀ ਜਥੇ ਉਹ ਸੇਵਾ ਕਰਦੇ ਨੇ, ਤੇ ਬੜੇ ਹੀ ਦੂਰੋਂ ਚੱਲ ਕੇ ਢਾਡੀ ਜਥੇ ਜਿਹੜੇ ਗੁਰ ਇਤਿਹਾਸ ਸਰਬੱਤ ਸੰਗਤਾਂ ਨੂੰ ਸਰਵਣ ਕਰਾਉਂਦੇ ਨੇ, ਤੇ ਸੰਗਤਾਂ ਲਗਭਗ ਇਸ ਮੇਲੇ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲਾਈਵ ਵੀ ਦੇਖਦੀਆਂ ਨੇ, ਤੇ ਹਰ ਸਾਲ ਮੇਲੇ ਨੂੰ ਉਡੀਕਦੀਆਂ ਰਹਿੰਦੀਆਂ ਨੇ ਕਿ ਕਿਹੜੇ ਵੇਲੇ malri sahib ਦਾ ਮੇਲਾ ਆਵੇ ਤੇ ਆਪਾਂ ਦਰਸ਼ਨ ਕਰੀਏ। ਬਹੁਤ ਸੰਗਤਾਂ ਦੀ ਆਸਥਾ ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਬਾਬਾ ਮੱਲ ਜੀ ਦੇ ਸਥਾਨਾਂ ਨਾਲ ਜੁੜੀ ਹੋਈ ਹੈ।
ਬਾਬਾ ਜੀ, ਤੁਹਾਡਾ ਬਹੁਤ ਬਹੁਤ ਪਹਿਲਾਂ ਤਾਂ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ। ਤੇ ਤੁਹਾਨੂੰ ਸਭ ਨੂੰ ਦੱਸ ਦਈਏ ਵੀ ਜਿਹੜਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ, ਬਾਬਾ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਆ। ਔਰ ਸੰਗਤਾਂ ਵੀ ਇੱਥੇ ਅਸੀਂ ਤਕਰੀਬਨ ਅਸੀਂ ਬਚਪਨ ਤੋਂ ਹੀ ਦੇਖਦੇ ਆ ਰਹੇ ਹਾਂ, ਬੜੀ ਜਿਹੜੀ ਸੰਗਤ ਆ ਸ਼ਨੀਵਾਰ ਨੂੰ ਇੱਥੇ ਆਉਂਦੀ ਹੁੰਦੀ ਆ ਔਰ ਆਪਣੀ ਜਿਹੜੀ ਹਾਜ਼ਰੀ ਭਰ ਕੇ ਜਾਂਦੀ ਆ। ਤੇ ਵੀਡੀਓ ਨੂੰ ਸਾਰਿਆਂ ਨੇ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਇੱਥੇ ਦੇ ਗੁਰਦੁਆਰਾ ਸਾਹਿਬ ਤੇ ਆ ਕੇ ਹਰ ਇੱਕ ਨੂੰ ਇੱਥੇ ਦਾ ਲਾਭ ਮਿਲ ਸਕੇ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।